कच्चे घर में था, कच्चे चूल्हा में भी खाना बनाना था, सब आप सर आपके दुआ में बहुत खुश हूँ मैं, बहुत खुश हूँ सर। इसीलिए मैं सर आपको बहुत प्रणाम करता हूँ।
अच्छा, इतने खुश है, इतने खुश है, आपके यहाँ जो मोदी की गारंटी की गाड़ी आई है, उसका स्वागत करने में उसका पता कब चला, गांव के लोगों को इसमें कैसे रुचि बनी, अगल बगल के गांव में भी पता है क्या कैसे मोदी की गाड़ी आ रही है?
हाँ सर। हाँ सर, जो हम लोग का जो आपका मोदी का गारंटी गाड़ी जा रहा है सर, हमारा पूरा।
नहीं, जहाँ से बात कर रहे हैं वहीं से बात करिए, क्योंकि उस समय आपके रुकेंगे। कैमरे की तरफ देखिए, बोले कहाँ से बोल रहे हैं, क्या नाम है आपका?
मैं भूदेव सिंह, विकास खंड नारनौंद।
सबसे पहले मैं वार्ड नंबर बहत्तर के लोगों का, जो ਕਿਹੜਾ ਏਰੀਆ ਜੀ, ਜਵਾਹਰ ਨਗਰ ਕੈਂਪ, ਜਵਾਹਰ ਨਗਰ ਕੈਂਪ के लोगों का धन्यवाद देना चाहता हूं। और सबसे बड़ी बात जो देखने को ये मिली कि आज हम सब ने मोदी जी को अपने बीच पाया। लगा ही नहीं कि कोई लेक्चर हो रहा है या टीवी चल रहा है, ऐसे लग रहा था कि मोदी जी हमारे बीच बैठे हैं। और जो भी लोग उनको सुन रहे थे उन्होंने ये महसूस किया, उन्होंने पाया कि ये जो गारंटी है, जो मोदी की गारंटी वाली गाड़ी आई है, ये आम लोगों के लिए है। और जो उनका एक नारा है कि हमने सबका विकास करना है, ऐसी योजनाएं लेकर ये गाड़ी आई है और सब लोगों ने ये महसूस किया है और बहुत अच्छा लगा। जितनी देर भी ये प्रोग्राम एक घंटे का चला, आप देख रहे होंगे सारे यहाँ सब लोग ध्यान से मोदी जी को, जो लोगों ने इन स्कीमों के फायदे लिए हैं उनके बारे में सुन रहे थे। ये बहुत ही अच्छा लगा। और आज खास करके हमारी बहनें, महिलाएं मान महसूस कर रही हैं जैसी योजनाएं मोदी जी ने शुरू की। आप सबने सुना, मैं उस बात को दोहराना नहीं चाहता, लेकिन ये बात बड़ी पहली बार हो रहा है कि निचले स्तर से लेके ऊपर तक हर जरूरत को समझते हुए जो योजना चलाई गई है कि खास करके महिलाओं के लिए, बहनों के लिए, बच्चियों के लिए, किसान के लिए कितनी योजनाएं हैं जो ये मोदी जी की गारंटी बता रही है। और सबने, सबको उन्होंने अनुरोध किया, उन, उन्होंने सबसे बड़ी बात कही है, अब आपको कोई वाकफियत ढूंढने की जरूरत नहीं है, अब आपको कोई रिश्तेदारी ढूंढने की जरूरत नहीं है, मैं खुद आपका परिवार का सदस्य हूँ, आपको ये सारी योजनाओं का फायदा मैं खुद देने के लिए आया हूँ। ये मोदी जी ने हमें संदेश दिए हैं।
ਸਰ, ਆਮ ਆਦਮੀ ਪਾਰਟੀ ਵੀ ਜਿਹੜੇ ਦਫ਼ਤਰ ਆ ਉਹਨਾਂ ਦੇ ਬਣੇ ਹੋਏ ਆ, ਉੱਥੇ ਵੀ ਮਤਲਬ ਗੈਸ ਸਿਲੰਡਰ ਚੁੱਲ੍ਹੇ ਦੇ ਦਿੱਤੇ ਜਾ ਰਹੇ ਆ, ਇਹਨੂੰ ਕਿਵੇਂ ਦੇਖਦੇ ਹੋ?
ਬੋਲ ਤਾਂ ਉੱਥੇ ਵੀ ਮੋਦੀ ਜੀ ਰਹੇ ਆ, ਜਿਹੜੀ ਮਰਜ਼ੀ ਪਾਰਟੀ ਕਰ ਰਹੀ ਹੈ, ਇਹ ਦੇਸ਼ ਦੇ ਪ੍ਰਾਈਮ ਮਿਨਿਸਟਰ ਹੈ, ਸਾਰਾ ਇੰਡੀਆ ਇੱਕ ਹੈ ਤੇ ਸਾਰੀਆਂ ਸਕੀਮਾਂ ਇੰਡੀਆ ਵਾਸਤੇ ਹੈ। ਕੋਈ ਕਿਸੇ ਪਾਰਟੀ ਦਾ ਕੋਈ ਕਿਤੇ ਕੋਈ ਵੀ ਸਰਕਾਰ ਹੋਵੇ, ਇਹ ਪ੍ਰਾਈਮ ਮਿਨਿਸਟਰ ਦੀ ਹੋਵੇ, ਪ੍ਰਧਾਨ ਮੰਤਰੀ ਹੋਵੇ, ਸਾਰੇ ਦੇਸ਼ ਵਾਸਤੇ ਸਕੀਮਾਂ।
ਹੋਰ ਕਿਹੜੀ ਉਪਲਬਧੀਆਂ ਕਰਾਉਣ ਲੱਗੇ ਸਰ ਇਹਦੇ ਨਾਲ ਜਿਹੜੇ ਅੱਗੇ ਆਉਣ ਵਾਲੇ ਸਮੇਂ?
ਉਹ ਦੇਖੋ ਕਿੰਨੀਆਂ ਉਪਲਬਧੀਆਂ ਦਿਖਾ ਰਹੇ ਨੇ, ਇਹ ਤਾਂ ਕੋਈ ਛੱਡੀ ਨਹੀਂ ਉਪਲਬਧੀ। ਔਰ ਮੈਂ ਕਹਿੰਦਾ ਬੜੇ ਵਿਸ਼ਵਾਸ ਨਾਲ ਕਹਿ ਸਕਦਾ ਕਿ ਜਿੰਨੀਆਂ ਭੈਣਾਂ ਵੀਰਾਂ ਨੇ ਇੱਥੇ ਇਕੱਠੇ ਹੋ ਕੇ ਸੁਣਿਆ, ਉਹ ਕਿੰਨੀ ਜਗ੍ਹਾ ਜਾ ਕੇ ਇਹਦੀ ਗਰੰਟੀ ਬਾਰੇ ਗੱਲ ਕਰਨਗੇ। ਇੰਨਾ ਜ਼ਿਆਦਾ ਪ੍ਰਭਾਵਿਤ ਕਰਦੀ ਹੈ, ਇੱਦਾਂ ਲੱਗ ਰਿਹਾ ਸੀ ਜਿੱਦਾਂ ਸਾਡੇ ਵਿੱਚ ਬੈਠੇ ਹੀ ਗੱਲ ਨੂੰ ਸਮਝਾ ਰਹੇ ਨੇ।
ਤੇ ਸਰ, ਜਿਹੜੇ ਇਹ ਫੰਕਸ਼ਨ ਹੋ ਰਹੇ ਨੇ, ਇਹਦਾ ਕੀ ਪ੍ਰਭਾਵ ਪੈਣ ਵਾਲਾ ਜੀ ਪੰਜਾਬ ਦੇ ਵਿੱਚ, ਹਰਿਆਣਾ, ਹਿਮਾਚਲ ਜਿਵੇਂ ਚੱਲ ਰਹੇ, ਪ੍ਰਭਾਵ ਕੀ ਪੈਣ ਵਾਲਾ ਜੀ?
ਤੁਹਾਨੂੰ ਚੌਵੀ ਪਤਾ ਲੱਗ ਜਾਏਗਾ ਕੀ ਪ੍ਰਭਾਵ। ਕੋਈ ਵੀ ਬੰਦਾ ਵਿਅਕਤੀ ਜਿਹੜਾ ਇੱਕ ਲੋੜ ਮਹਿਸੂਸ ਕਰਦਾ ਹੈ ਕਿ ਮੈਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਮੋਦੀ ਜੀ ਨੇ, ਸਾਡੇ ਪ੍ਰਾਈਮ ਮਿਨਿਸਟਰ ਜੀ ਨੇ ਉਹ ਚੀਜ਼ ਨੂੰ ਸਮਝਿਆ ਔਰ ਉਹ ਸਕੀਮਾਂ, ਇੱਕ ਮੋਦੀ ਦੀ ਗਰੰਟੀ ਵਾਲੀ ਜਿਹੜੀ ਗੱਡੀ ਹੈ, ਇਹ ਘਰ ਘਰ ਪਹੁੰਚ ਰਹੀ, ਸਕੀਮ ਪਹੁੰਚ ਰਹੀ ਹੈ, ਲੋਕ ਇਹਦਾ ਫਾਇਦਾ ਲੈਣ, ਇਸੇ ਲਈ ਇਹ ਗੱਡੀ ਜਿਹੜੀ ਚਲਾਈ ਗਈ।
ਓਕੇ। ਮੀਟਿੰਗ ਰੱਖੀ ਗਈ, ਵਰਚੁਅਲ ਮੀਟਿੰਗ ਰੱਖੀ ਗਈ ਔਰ ਲੋਕ ਇੱਥੇ ਇਕੱਠੇ ਹੋਏ, ਕਿਸ ਤਰ੍ਹਾਂ ਦਾ ਦੇਖਦੇ ਹੋ, ਕਿਵੇਂ ਦੇਖਦੇ ਹੋ, ਕੀ ਕੀ ਮੁਸ਼ਕਲਾਂ ਸੀਗੀਆਂ ਲੋਕਾਂ ਨੂੰ?
ਦੇਖੋ, ਭਾਰਤ ਵਿਕਸਿਤ ਯਾਤਰਾ ਇਹ ਜਿਹੜੀ ਅੱਜ ਲੁਧਿਆਣੇ ਦੇ ਵਿੱਚ ਵੀ ਚੱਲ ਰਹੀ ਹੈ ਔਰ ਸਾਰੇ ਹਿੰਦੁਸਤਾਨ ਦੇ ਵਿੱਚ ਮੋਦੀ ਜੀ ਦੀਆਂ ਸਕੀਮਸ ਨੂੰ ਲੈ ਕੇ, ਮੋਦੀ ਜੀ ਦੀਆਂ ਗਰੰਟੀਆਂ ਨੂੰ ਲੈ ਕੇ, ਜਿਹੜਾ ਮੋਦੀ ਜੀ ਨੇ ਵਾਅਦਾ ਨਹੀਂ ਸੀ ਕੀਤਾ, ਕਿਹਾ ਨਹੀਂ ਸੀ, ਪਰ ਉਹ ਜਨਤਾ ਨੂੰ ਕਿਹਾ ਸੀ ਕਿ ਅਸੀਂ ਸਾਰੇ ਭਾਰਤ ਦਾ ਵਿਕਾਸ ਕਰਨਾ, ਵਿਅਕਤੀ ਆਖਰੀ ਤੱਕ ਪਹੁੰਚ ਕਰਨੀ ਆ, ਉਹਨਾਂ ਨੂੰ ਲੈ ਕੇ ਕੌਸ਼ਲ ਵਿਕਾਸ ਯਾਤਰਾ ਕੱਢੀ ਜਾ ਰਹੀ ਆ।
ਬਰਾਬਰ ਥੱਲੇ ਗੱਲ ਮਾੜਾ। ਹੂੰ ਹੂੰ
ਔਰ ਮਿੱਤਰੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਵੇਂ ਮੋਦੀ ਜੀ ਨੇ ਕਿਹਾ ਬਈ ਇੱਕ ਕਰੋੜ ਤੋਂ ਜ਼ਿਆਦਾ ਲੋਕਾਂ ਦੇ ਅੰਸ਼ੁਮਾਨ ਕਾਰਡ ਇਸ ਯਾਤਰਾ ਦੇ ਦਰਮਿਆਨ ਲੋਕਾਂ ਨੂੰ ਮੁਹੱਈਆ ਹੋਏ, ਜਿਹੜੇ ਇਸ ਯਾਤਰਾ ਦਾ ਲੋਕਾਂ ਨੇ ਫਾਇਦਾ ਲਿਆ, ਔਰ ਸਾਢੇ ਚਾਰ ਲੱਖ ਤੋਂ ਜ਼ਿਆਦਾ ਲੋਕਾਂ ਨੂੰ ਉਜਵਲ ਯੋਜਨਾ ਦਾ ਇਹਦੇ ਵਿੱਚ ਫਾਰਮ ਭਰ ਕੇ ਲੋਕਾਂ ਨੇ ਫਾਇਦਾ ਲਿਆ।
ਹੂੰ
ਇਹ ਯਾਤਰਾ ਲੋਕਾਂ ਦੇ ਦਰ ਦਰ ਤੱਕ ਪਹੁੰਚ ਕੇ ਮੋਦੀ ਜੀ ਦੀਆਂ ਸਕੀਮਾਂ ਨੂੰ ਉਹਨਾਂ ਤੱਕ ਪਹੁੰਚਾਉਣ ਦਾ ਕੰਮ ਕਰ ਰਹੀ ਆ, ਤਾਂ ਜੋ ਕੋਈ ਵੀ ਭਾਰਤ ਦਾ ਸਾਡਾ ਵਾਸੀ ਆ, ਉਹ ਕਿਸੇ ਵੀ ਧਰਮ ਨਾਲ, ਕਿਸੇ ਵੀ ਖੇਤਰ ਨਾਲ ਸੰਬੰਧ ਰੱਖਦਾ, ਉਹਨੂੰ ਉਸ ਸਕੀਮ ਦਾ ਫਾਇਦਾ ਮਿਲ ਸਕੇ ਔਰ ਸਾਡਾ ਭਾਰਤ ਇੱਕ ਵਿਕਸਿਤ ਰਾਸ਼ਟਰ ਬਣ ਕੇ ਉੱਭਰ ਸਕੇ।
ਸਰ, ਤੁਹਾਡੇ ਤੱਕ ਲੋਕ ਜਿਹੜੇ ਲੁਧਿਆਣਾ ਵਾਸੀ ਆ, ਕਿਹੜੀ ਮੁਸ਼ਕਲਾਂ ਲੈ ਕੇ ਆ ਰਹੇ ਆ ਜੀ?
ਦੇਖੋ, ਬਹੁਤ ਸਾਰੀਆਂ ਮੁਸ਼ਕਲਾਂ ਨੇ, ਬੜੀਆਂ ਲੋਕਲ ਮੁਸ਼ਕਲਾਵਾਂ ਨੇ, ਲੋਕਲ ਸਰਕਾਰ ਤੋਂ ਬਹੁਤ ਸਾਰੀਆਂ ਮੁਸ਼ਕਲਾਵਾਂ ਨੇ, ਉਹਨਾਂ ਨੂੰ ਲੈ ਕੇ, ਕਿਉਂਕਿ ਲੋਕ ਬੜੇ ਦੁਖੀ ਪਰੇਸ਼ਾਨ ਨੇ।
ਹੂੰ
ਜਿਹੜੀ ਸਰਕਾਰ ਨੇ, ਲੋਕਲ ਸਰਕਾਰ ਨੇ ਵਾਅਦੇ ਕੀਤੇ ਸੀ, ਉਹਨਾਂ ਚੋਂ ਕੋਈ ਪੂਰਾ ਨਹੀਂ ਹੋਇਆ। ਔਰ ਦੂਸਰੇ ਪਾਸੇ ਮੋਦੀ ਜੀ ਦੀ ਸਰਕਾਰ ਹੈ ਕਿ ਉਹਦੇ ਵਿੱਚ ਜੋ ਦੋ ਹਜ਼ਾਰ ਚੌਦਾਂ ਦਾ ਮੈਨੀਫੈਸਟੋ ਸੀ, ਅੱਜ ਮਿੱਤਰੋ ਇੱਕ ਵੀ ਐਸਾ ਮੈਨੀਫੈਸਟੋ 'ਚ ਕੀਤਾ ਹੋਇਆ ਵਾਅਦਾ ਬਾਕੀ ਨਹੀਂ ਜਿਹੜਾ ਰਹਿ ਗਿਆ ਹੋਵੇ ਔਰ ਮੋਦੀ ਸਰਕਾਰ ਦਾ ਪੂਰਾ ਨਾ ਹੋਇਆ ਹੋਵੇ।
ਠੀਕ ਹੈ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਸਰ?
ਦੇਖੋ,
ਮੈਂ ਤੇ ਵਿਕਸਿਤ ਭਾਰਤ ਯਾਤਰਾ ਜਿਹੜੀ ਮੋਦੀ ਜੀ ਦੀ ਜਿਹੜੀ ਗਰੰਟੀਆਂ ਸੀ ਜਾਂ ਮੋਦੀ ਜੀ ਨੇ ਜੋ ਵਾਅਦੇ ਲੋਕਾਂ ਨਾਲ ਕੀਤੇ ਸੀ, ਇੱਕ ਇੱਕ ਵਾਅਦਾ ਉਹਨਾਂ ਨੇ ਪੂਰਾ ਕਰ ਰਹੇ ਨੇ। ਅੱਜ ਉਜਵਲ ਯੋਜਨਾ ਦੇਖ ਲਓ, ਚਾਹੇ ਲੋਕਾਂ ਦੇ ਕੱਚੇ ਮਕਾਨ ਦੇਖ ਲਓ ਜਾਂ ਘਰ ਘਰ ਦੇ ਵਿੱਚ ਪਾਣੀ ਜਿਹੜਾ ਪਹੁੰਚਾਉਣਾ, ਕੋਈ ਵੀ ਜਿਹੜੀਆਂ ਸਕੀਮਾਂ ਸੀ ਉਹ ਅੱਜ ਹਰ ਘਰ ਦੇ ਵਿੱਚ ਤਕਰੀਬਨ ਪਹੁੰਚ ਚੁੱਕੀਆਂ ਨੇ। ਔਰ ਮੋਦੀ ਜੀ ਨੇ ਅੱਜ ਵੀ ਜਿਹੜੀ ਆਪਣੀ ਜਿਹੜੀ ਵੈਨ ਇੱਕ ਭੇਜ ਕੇ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਨੇ ਵੈਨਾਂ ਜਾ ਰਹੀਆਂ ਨੇ, ਯਾਤਰਾ ਨਿਕਲਦੀ ਹੈ ਵੀ ਜਿਹੜੇ ਲੋਕਾਂ ਨੇ ਕੋਈ ਫਾਇਦਾ ਨਹੀਂ ਚੁੱਕਿਆ, ਜਿਹੜੇ ਲੋਕ ਰਹਿ ਗਏ ਨੇ ਉਹ ਵੀ ਉਹ ਮੋਦੀ ਜੀ ਦੀਆਂ ਸਕੀਮਾਂ ਦਾ, ਸੈਂਟਰ ਸਰਕਾਰ ਦੀਆਂ ਸਕੀਮਾਂ ਦਾ ਜਿਹੜਾ ਹੋਵੇ ਆਓ ਸਾਰੇ ਮਿਲ ਫਾਇਦਾ ਚੁੱਕੀਏ।
ਵਿਕਸਿਤ ਭਾਰਤ ਸੰਕਲਪ ਯਾਤਰਾ, ਕਈ ਲੋਕਾਂ ਨੂੰ ਪਤਾ ਹੀ ਨਹੀਂ ਵਿਕਸਿਤ ਭਾਰਤ ਸੰਕਲਪ ਯਾਤਰਾ ਦਾ ਮਤਲਬ ਕੀ ਸਰ।
ਦੇਖੋ ਦੇਖੋ ਯਾਤਰਾ ਦਾ ਮਤਲਬ ਸਾਰਿਆਂ ਨੂੰ ਪਤਾ ਜੀ, ਕਿਉਂਕਿ ਮੋਦੀ ਜੀ ਨੇ ਆਪਣੀਆਂ ਜਿਹੜੇ ਅੱਜ ਤੁਹਾਡੇ ਸਾਹਮਣੇ ਇਸੇ ਕਰਕੇ ਦੱਸ ਰਹੇ ਨੇ, ਜਿਹੜੇ ਲੋਕ ਨਹੀਂ ਸਮਝ ਸਕੇ ਉਹ ਅੱਜ ਮੋਦੀ ਜੀ ਆਪ ਆ ਕੇ ਤੁਹਾਡੇ ਸਾਹਮਣੇ ਅੱਜ ਕਿੰਨੇ ਹਜ਼ਾਰਾਂ ਦੇ ਹਿਸਾਬ ਨਾਲ ਲੋਕਾਂ ਨੇ ਆ ਕੇ ਦੇਖਿਆ ਮੋਦੀ ਜੀ ਦੀ ਜਿਹੜੀ ਸਕੀਮਾਂ ਸਨ, ਲੋਕਾਂ ਨੂੰ ਪਤਾ ਨਹੀਂ ਸੀ ਹੈਗਾ। ਔਰ ਵੈਸੇ ਤੇ ਲੋਕਾਂ ਨੂੰ ਪਤਾ ਚੱਲ ਚੁੱਕਾ ਹੈ, ਕਿਉਂਕਿ ਅਸੀਂ ਲੁਧਿਆਣੇ ਦੇ ਵਿੱਚ ਜੇ ਅਸੀਂ ਗੱਲ ਕਰੀਏ, ਅਸੀਂ ਆਪਣੇ ਦਫ਼ਤਰਾਂ ਦੇ ਵਿੱਚ ਰੋਜ਼ ਕੋਈ ਨਾ ਕੋਈ ਕੈਂਪ ਲਗਾਉਂਦੇ ਹਾਂ, ਪਰ ਫਿਰ ਵੀ ਕੋਈ ਲੋਕ ਰਹਿ ਜਾਂਦੇ ਨੇ ਤੇ ਅਸੀਂ ਉਹਨਾਂ ਲੋਕਾਂ ਨੂੰ, ਆਪਣੇ ਭੈਣਾਂ ਭਰਾਵਾਂ ਨੂੰ ਅਸੀਂ ਬੇਨਤੀ ਕਰਾਂਗੇ, ਆਓ ਜਿਹੜੀਆਂ ਮੋਦੀ ਜੀ ਦੀਆਂ ਸਕੀਮਾਂ ਨੇ ਉਹਨਾਂ ਦਾ ਲਾਭ ਚੁੱਕੀਏ।
ਕੀ ਲੱਗਦਾ ਸਰ, ਕਾਰਪੋਰੇਸ਼ਨ ਦੀ ਚੋਣਾਂ ਦੇ ਵਿੱਚ ਕੀ ਨਜ਼ਰ ਆ ਰਿਹਾ?
ਕਾਰਪੋਰੇਸ਼ਨ ਦੇ ਚੋਣਾਂ ਇੱਕ ਸੌ ਇੱਕ ਪਰਸੈਂਟ ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣੇਗਾ ਔਰ ਬਾਕੀਆਂ ਪਾਰਟੀਆਂ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ।
ਬਿਲਕੁਲ, ਤੁਹਾਨੂੰ ਦੱਸ ਦਈਏ।
ਹਾਂਜੀ ਜਤਿੰਦਰ ਕੁਰਿਆਨ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਮੀਟਿੰਗ ਹੋਈ ਹੈ?
ਤੁਹਾਡੇ ਸਾਰੇ ਚੈਨਲ ਦੇ ਸਰੋਤਿਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਅੱਜ ਜਿਹੜੀ ਇਹ ਚੱਲ ਰਹੀ ਹੈ ਮੋਦੀ ਸਰਕਾਰ ਜੀ ਦੀ ਯੋਜਨਾਵਾਂ ਘਰ ਘਰ ਤੱਕ ਪਹੁੰਚਣ, ਵੈਸੇ ਤਾਂ ਪਹੁੰਚ ਚੁੱਕੀਆਂ ਨੇ, ਲੇਕਿਨ ਜਿਹੜੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਇਹ ਸਕੀਮ ਨਹੀਂ ਪਹੁੰਚ ਪਾਈ, ਇਸ ਕਰਕੇ ਵੈਨ ਜਿਹੜੀ ਹੈ ਚਲਾਈ ਜਾ ਰਹੀ ਹੈ ਤਾਂ ਕਿ ਲੋਕਾਂ ਨੂੰ ਸਕੀਮਾਂ ਦਾ ਪਤਾ ਲੱਗ ਸਕੇ ਔਰ ਸਕੀਮਾਂ ਜਿਹੜੀਆਂ ਨੇ ਲੋਕਾਂ ਦੇ ਘਰ ਘਰ ਤੱਕ ਪਹੁੰਚ ਸਕਣ। ਜਿਵੇਂ ਉਜਵਲਾ ਯੋਜਨਾ ਜਾਂ ਹੋਰ ਵੀ ਕਈ ਵਿਸ਼ਵਕਰਮਾ ਯੋਜਨਾ, ਕਈ ਜਿਹੜੀਆਂ ਯੋਜਨਾਵਾਂ ਨੇ ਅੱਜ ਪੂਰੇ ਭਾਰਤ ਦੇ ਵਿੱਚੋਂ ਤੁਸੀਂ ਦੇਖਿਆ ਵੀ ਹੋਣਾ, ਕਈ ਭੈਣਾਂ ਨੇ ਦੱਸਿਆ ਵੀ ਅਸੀਂ ਕਰੋਨਾ ਦੇ ਵਿੱਚ ਆਹ ਕੰਮ ਕੀਤਾ, ਕਈ ਤਰ੍ਹਾਂ ਦੇ ਜਿਹੜੇ ਕੰਮ ਹੋਏ ਨੇ ਉਹ ਦੱਸਣ ਵਾਸਤੇ ਲੋਕਾਂ ਨੂੰ ਔਰ ਉਹਨਾਂ ਦੇ ਘਰ ਤੱਕ ਪਹੁੰਚਣ। ਜਿਵੇਂ ਹੁਣ ਆਯੁਸ਼ਮਾਨ ਦੀ ਜੇ ਆਪਾਂ ਗੱਲ ਕਰੀਏ, ਹੁਣ ਚੱਲਦੀ ਪਈ ਆਯੁਸ਼ਮਾਨ, ਕਈ ਕੋਸ਼ਿਸ਼ ਹੁੰਦੀ ਹੈ ਸਰਕਾਰ ਦੀ ਵੀ ਰੋਕ ਸਕੇ, ਲੇਕਿਨ ਨਹੀਂ ਰੁਕ ਪਾਉਂਦੀ। ਇਸ ਕਰਕੇ ਬਹੁਤ ਹੀ ਵਧੀਆ ਉਪਰਾਲਾ ਹੈ ਜਿਹੜਾ ਸਰਕਾਰ ਦਾ। ਪਹਿਲੀ ਵਾਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇਸ ਤਰ੍ਹਾਂ ਦੇ ਪ੍ਰਧਾਨ ਮੰਤਰੀ ਜਿਹੜੇ ਲੋਕਾਂ ਦੇ ਘਰ ਘਰ ਜਾ ਕੇ ਆਪ ਲੋਕਾਂ ਨੂੰ ਪਰਿਵਾਰ ਦਾ ਮੈਂਬਰ ਬਣ ਕੇ, ਪਰਿਵਾਰ ਦਾ ਮੁਖੀ ਬਣ ਕੇ ਉਹਨਾਂ ਨੂੰ ਸਮਝਾ ਰਹੇ ਆ ਔਰ ਉਹਨਾਂ ਦੇ ਘਰ ਘਰ ਤੱਕ ਜਿਹੜੀਆਂ ਉਹ ਸਕੀਮਾਂ ਪਹੁੰਚਾ ਰਹੇ ਆ। ਜੇਕਰ ਕਿਤੇ ਨਹੀਂ ਪਹੁੰਚੀ ਤੇ ਉਹਨਾਂ ਨੂੰ ਅਗਾਹ ਕਰ ਰਹੇ ਆ ਕਿ ਤੁਸੀਂ ਆਪਣੀਆਂ ਸਕੀਮਾਂ ਜਿਹੜੀਆਂ ਲੈ ਸਕਦੇ ਹੋ, ਉਹਦੇ ਵਾਸਤੇ ਤੁਹਾਨੂੰ ਕਿਸੇ ਸਿਫਾਰਸ਼ ਦੀ ਲੋੜ ਨਹੀਂ, ਉਹ ਕਿਸੇ ਅਧਿਕਾਰੀ ਦੀ ਲੋੜ ਨਹੀਂ ਵੀ ਕਿਸੇ ਅਧਿਕਾਰੀ ਨੂੰ ਤੁਹਾਨੂੰ ਕੁਝ ਦੇਣਾ ਪੈ ਜੇ, ਲੈਣਾ ਪੈ ਜੇ, ਇਹੋ ਜਿਹਾ ਕੁਝ ਨਹੀਂ ਹੈ। ਸਕੀਮ ਜਿਹੜੀ ਹੈ ਤੁਹਾਡੇ ਘਰ ਤੱਕ ਪਹੁੰਚੇਗੀ ਔਰ ਘਰ ਤੱਕ ਜਿਹੜੀ ਹੈ ਉਹ ਪਹੁੰਚਾ ਰਹੇ
ਸਰ, ਜਿੱਦਾਂ ਕਿ ਲੱਗਦਾ ਤਕਰੀਬਨ ਕੁਛ ਜਿਵੇਂ ਐਸਸੀਐਮ ਜਿਹੜੇ ਉਹਨਾਂ ਸਕੀਮਾਂ ਚੱਲੀਆਂ ਨੇ, ਉਹਨਾਂ ਤੱਕ ਨਹੀਂ ਪਹੁੰਚਦੀਆਂ।
ਜੀ।
ਜਿਵੇਂ ਤੁਸੀਂ ਐਸਸੀ, ਤੁਸੀਂ ਵੀ ਹੋ, ਹੋਰ ਵੀ ਬਹੁਤ ਨੇ।
ਐਸਾ ਕੁਝ ਨਹੀਂ ਹੈ ਜੀ। ਜਿਹੜੀਆਂ ਸਕੀਮਾਂ ਨੇ, ਹੋ ਸਕਦਾ ਉੱਥੇ ਕੁਝ ਅਜਿਹੇ ਲੋਕ ਰਹਿੰਦੇ ਹੋਣ, ਜਿਵੇਂ ਹੁਣ ਆਪਾਂ ਪਿੱਛੇ ਗੱਲ ਕਰੀਏ, ਸਾਡੇ ਸਿਰਫ ਬਾਰਾਂ ਕੌਂਸਲਰ ਸੀ ਭਾਰਤੀ ਜਨਤਾ ਪਾਰਟੀ ਦੇ ਉਸ ਟਾਈਮ ਅਲਾਇੰਸ ਦੇ ਨਾਲ ਜਿਹੜੀ ਹੈ ਨਗਰ ਨਿਗਮ, ਦੇ ਚੁਣਾਵ ਹੋਏ ਸੀਗੇ। ਤੇ ਸਾਡੇ ਜਦੋਂ ਸਾਰੇ ਪਾਸੇ ਕੌਂਸਲਰ ਬਣਨਗੇ, ਹੁਣ ਜਿਵੇਂ ਸਾਡੇ ਲੋਕ ਨੇ, ਸਾਡੇ ਐਸਸੀ ਮੋਰਚਾ ਦੇ ਵਾਈਸ ਪ੍ਰਧਾਨ ਨੇ ਵੀਨੂ ਜੀ, ਆ ਕਿੰਨੀ ਵਧੀਆ ਇੱਕ ਸਕੀਮ, ਜਿਹੜੀ ਸਕੀਮ ਸਰਕਾਰ ਦੀ ਉਹ ਤਾਂ ਕਰ ਹੀ ਰਹੇ ਨੇ, ਕਿੰਨਾ ਸੋਹਣਾ ਮੈਸੇਜ ਹੈ ਪੰਜਾਬ ਦੇ ਅੰਦਰ, ਹਰਿਆਣੇ ਦੇ ਅੰਦਰ। ਜੇ ਮੈਂ ਹਰਿਆਣੇ ਦੀ ਗੱਲ ਕਰਾਂ ਤੇ ਹਰਿਆਣੇ ਦੇ ਵਿੱਚ ਲੋਕੀ ਕੁੜੀਆਂ ਨੂੰ ਮਾਰ ਦਿੰਦੇ ਸੀ, ਅੱਜ ਹਰਿਆਣੇ ਦੇ ਵਿੱਚ ਕੁੜੀਆਂ ਦੀ ਜਿਹੜੀ ਗਿਣਤੀ ਉਹ ਬਹੁਤ ਘੱਟ ਹੈ। ਤੇ ਸਾਡੇ ਵੀਰ ਐਸਸੀ ਮੋਰਚਾ ਦੇ ਜੋ ਵਾਈਸ ਪ੍ਰਧਾਨ ਨੇ, ਕਿੰਨੀ ਸੋਹਣੀ ਸਕੀਮ ਚਲਾਈ ਜਾ ਰਹੀ ਹੈ ਵੀ ਜਿਹੜੀਆਂ ਇੱਕ ਸਾਲ ਦੇ ਵਿੱਚ ਨਵ ਜਨਮੀਆਂ ਬੱਚੀਆਂ ਨੇ ਇਸ ਇਲਾਕੇ ਦੀਆਂ, ਉਹਨਾਂ ਨੂੰ ਇਕੱਤੀ ਸੌ ਰੁਪਈਆ ਆਪਣੀ ਨੇਕ ਕਮਾਈ ਦੇ ਵਿੱਚੋਂ ਇਹਨਾਂ ਵੱਲੋਂ ਜਿਹੜਾ ਆ ਐਫ ਡੀ ਕਰਾਈ ਜਾ ਰਹੀ ਹੈ, ਤਾਂ ਕਿ ਪਰਿਵਾਰ ਜਿਹੜਾ ਹੈ ਬੱਚੇ ਵਾਸਤੇ ਕੁਝ ਜੋੜ ਸਕੇ। ਤੇ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਤਾਂ ਹਮੇਸ਼ਾ ਜਿਹੜਾ ਹੈ ਉਹ ਸੇਵਾ ਕਰਦਾ ਹੈ। ਉਹ ਸਾਡੇ ਵੀਨੂ ਜੀ ਨੇ ਦੱਸ ਦਿੱਤਾ ਹੈ ਵੀ ਦੇਖੋ ਕਿਸ ਤਰੀਕੇ ਦੇ ਨਾਲ ਸੇਵਾ ਹੁੰਦੀ ਹੈ। ਔਰ ਜਿਹੜੀਆਂ ਸਕੀਮਾਂ ਆ ਰਹੀਆਂ ਨੇ, ਹੁਣ ਰਾਮ ਮੰਦਿਰ, ਜਿਹੜੇ ਰਾਮ ਭਗਤ ਨੇ ਰਾਮ ਮੰਦਿਰ ਜਾਣਾ ਚਾਹੁੰਦੇ ਨੇ, ਉਹਦੇ ਫਾਰਮ ਜਿਹੜੇ ਆ ਉਹ ਇੱਥੋਂ ਫ੍ਰੀ ਭਰੇ ਜਾ ਰਹੇ ਨੇ। ਸਾਡੇ ਸਾਰੇ ਕਾਰਜਕਰਤਾ ਜਿਹੜੇ ਆ ਉਹ ਫ੍ਰੀ ਦੇ ਵਿੱਚ ਭਰ ਰਹੇ ਆ। ਮਤਲਬ ਅਸੀਂ ਤਾਂ ਜਿਹੜੀਆਂ ਸਕੀਮਾਂ ਆਉਂਦੀਆਂ ਨੇ ਉਹ ਤਾਂ ਪਹੁੰਚਾਉਂਦੇ ਹੀ ਪਹੁੰਚਾਉਂਦੇ ਆ, ਜਿਹੜੀਆਂ ਸਕੀਮਾਂ ਨਹੀਂ ਵੀ ਹੁੰਦੀਆਂ ਉਹ ਸਾਡੀ ਪਾਰਟੀ ਦੁਆਰਾ ਹੀ ਪਹੁੰਚਾਈਆਂ ਜਾਂਦੀਆਂ ਨੇ। ਜੇਕਰ ਫਿਰ ਵੀ ਕਿਸੇ ਨੂੰ ਨਹੀਂ ਕੋਈ ਸਕੀਮ ਮਿਲਦੀ ਤਾਂ ਉਹ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ, ਵੀਨੂ ਜੀ ਨਾਲ ਸੰਪਰਕ ਕਰ ਸਕਦਾ। ਹੋਰ ਵੀ ਸਾਡੀ ਜਿਹੜੀ ਟੀਮ ਹੈ ਜਾਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ, ਉਹਨਾਂ ਨਾਲ ਸੰਪਰਕ ਕਰਕੇ ਉਹ ਸਕੀਮ ਜਿਹੜੀ ਹੈ ਲਾਭ ਦਾ ਲੈ ਸਕਦਾ।
ਲਾਸਟ ਵਿੱਚ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ ਵੀ ਔਰ ਸਾਰੇ ਜਿਹੜੇ ਸਾਥੀ ਆਏ ਔਰ ਇਸ ਕਾਰਜਕ੍ਰਮ ਦੇ ਵਿੱਚ ਜਿਹੜੇ ਅਧਿਕਾਰੀ ਆਏ ਉਹਨਾਂ ਦਾ ਤਹਿ ਦਿਲੋਂ ਧੰਨਵਾਦ।
ਹਾਂਜੀ ਮਨੋਜ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਕੀਮਾਂ ਜਿਹੜੀਆਂ ਕਿ ਤਕਰੀਬਨ ਸਾਰੇ ਪਾਸੇ ਚੱਲ ਰਹੀਆਂ ਨੇ, ਅੱਜ ਤੁਹਾਡੇ ਵਾਰਡ ਦੇ ਵਿੱਚ ਵੀ ਇਹ ਅੱਜ ਇਹਦੀ ਸਕੀਮ ਜਿਹੜੀ ਨਹੀਂ ਲੋਕਾਂ ਤੱਕ ਪਹੁੰਚੀ, ਇਸ ਤੇ ਕੀ ਕਹਿਣਾ ਚਾਹੁੰਦੇ?
ਜਿਹੜੀ ਜੀ ਦੇਖੋ ਭਾਰਤ ਵਿਕਸਿਤ ਭਾਰਤ ਸੰਕਲਪ ਯਾਤਰਾ ਮੋਦੀ ਜੀ ਨੇ ਸ਼ੁਰੂ ਕੀਤੀ ਹੈ, ਇਹ ਯਾਤਰਾ ਜਿਹੜੀ ਉਹਨਾਂ ਦੀ ਮੋਦੀ ਜੀ ਦੀ ਗਰੰਟੀ ਹੈ, ਵੈਨ ਹੈ, ਇਹ ਆਖਰੀ ਵਿਅਕਤੀ ਤੱਕ ਮੋਦੀ ਦੀਆਂ ਸਕੀਮਾਂ ਜਿਹੜੀਆਂ ਉਹ ਪਹੁੰਚ ਸਕਣ ਉਹਦੇ ਲਈ ਇਹ ਪ੍ਰਯਾਸ ਕੀਤਾ ਜਾਂਦਾ ਹੈ। ਔਰ ਜਿਵੇਂ ਕਿ ਅੱਜ ਮੋਦੀ ਜੀ ਨੇ ਦੱਸਿਆ ਕਿ ਸਾਡੀ ਸਰਕਾਰ ਦੇ ਵਿੱਚ ਕਦੀ ਵੀ ਕੋਈ ਰਿਸ਼ਤੇਦਾਰੀ ਜਾਂ ਭਤੀਜਾ ਭਾਈਵਾਦ ਇਹੋ ਜਿਹਾ ਕੁਛ ਨਹੀਂ ਹੁੰਦਾ। ਇਹਦੇ ਪਹਿਲੀਆਂ ਸਰਕਾਰਾਂ ਦੇ ਵਿੱਚ ਕੀ ਹੁੰਦਾ ਕਿ ਕੋਈ ਕੇਂਦਰ ਦੀ ਸਕੀਮ ਆਉਂਦੀ ਸੀ ਜਾਂ ਕਿਸੇ ਵੀ ਸਰਕਾਰ ਦੀ ਗੌਰਮੈਂਟ ਦੀ ਕੋਈ ਸਕੀਮ ਹੁੰਦੀ ਸੀ ਤਾਂ ਹੁਣ ਉਹ ਉਹੀ ਲੋਕ ਲਾਭ ਉਠਾ ਪਾਉਂਦੇ ਸੀ ਜਿਹੜੇ ਕਿ ਕਿਸੇ ਦੇ ਨੀਅਰ ਅਬਾਊਟ ਹੁੰਦੇ ਸੀ, ਜਾਂ ਤੇ ਕੋਈ ਬੈਂਕਾਂ ਦੇ ਅਧਿਕਾਰੀਆਂ ਦੇ ਕੋਲ ਹੁੰਦੇ ਸੀ ਜਾਂ ਕਿਸੇ ਨਗਰ ਨਿਗਮ ਦੇ ਜਾਂ ਕਿਸੇ ਲੀਡਰਾਂ ਦੇ ਜਿਹੜੇ ਨਜ਼ਦੀਕੀ ਹੁੰਦੇ ਸੀ, ਉਹਨਾਂ ਤੱਕ ਪਹੁੰਚ ਜਾਂਦੇ ਸੀ। ਹੁਣ ਉਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਇੱਕ ਬੜੀ ਵਧੀਆ ਗੱਲ ਅੱਜ ਕੀਤੀ ਹੈ ਕਿ ਉਹਨਾਂ ਨੇ ਕਿਹਾ ਕਿ ਤੁਹਾ ਨਰਿੰਦਰ ਮੋਦੀ ਹੀ ਤੁਹਾਡਾ ਪਰਿਵਾਰ ਦਾ ਇੱਕ ਸਦੱਸਿਆ ਹੈ, ਸੋ ਤੁਹਾਨੂੰ ਇਹੋ ਜਿਹੀ ਜ਼ਰੂਰਤ ਨਹੀਂ ਪੈਂਦੀ ਕਿ ਕਿਸੇ ਦੀ ਤੁਹਾਨੂੰ ਸਿਫਾਰਿਸ਼ ਕਰਾਉਣ ਦੀ ਲੋੜ, ਔਰ ਇਹ ਆਖਰੀ ਵਿਅਕਤੀ ਤੱਕ ਉਹਨਾਂ ਦੀ ਹਰ ਸਕੀਮ ਪਹੁੰਚ ਸਕੇ ਉਹਦਾ ਇੱਕ ਪ੍ਰਯਾਸ ਕੀਤਾ ਗਿਆ ਨਰਿੰਦਰ ਮੋਦੀ ਜੀ ਵੱਲੋਂ ਜੀ।
ਜਿੱਦਾਂ ਕਿ ਮਨੋਜ ਜੀ, ਕ- ਤਕਰੀਬਨ ਜਿਹੜੇ ਲੋਕਾਂ ਤੱਕ ਸਕੀਮਾਂ ਨਹੀਂ ਪਹੁੰਚ ਸਕੀਆਂ, ਕੀ ਉਹਨਾਂ ਦੇ ਘਰ ਤੱਕ ਘਰ ਘਰ ਤੱਕ ਤੁਸੀਂ ਸਾਰੇ ਵਾਰਡ ਵਾਸੀ ਜਾਓਗੇ ਸਾਰੇ?
ਹਾਂਜੀ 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 ਉਹਦੇ ਵਾਸਤੇ ਅਸੀਂ ਸਾਰੇ ਜਿੰਨੇ ਵੀ ਸਾਡਾ ਟੀਮ ਹੈਗੀ ਹੈ, ਸਾਡੇ ਭਾਰਤੀ ਜਨਤਾ ਪਾਰਟੀ ਐਸਸੀ ਮੋਰਚਾ ਦੀ ਟੀਮ ਆ, ਉਹ ਹਰ ਉਸ ਵਿਅਕਤੀ ਤੱਕ ਪਹੁੰਚਣੇ ਦੀ ਕੋਸ਼ਿਸ਼ ਕਰੇਗੀ ਜਿਹੜਾ ਲਾਸਟ ਤੇ ਹੈ, ਉਹਦੇ ਤੱਕ ਵੀ ਪਹੁੰਚਣ ਦੀ ਕੋਸ਼ਿਸ਼ ਕਰੀਏ ਤਾਂ ਕਿ ਉਹਨੂੰ ਜੋ ਵੀ ਸਾਡੇ ਕੇਂਦਰ ਦੀਆਂ ਸਕੀਮਾਂ ਨੇ ਉਹਨੂੰ ਮੁਹੱਈਆ ਕਰਵਾ ਸਕੀਏ ਜੀ।
ਤਕਰੀਬਨ ਜੋ ਜਿਹੜੇ ਸਕੀਮਾਂ ਤਕਰੀਬਨ ਕਹਿੰਦੇ ਵੀ ਪ੍ਰਧਾਨ ਮੰਤਰੀ ਮੋਦੀ ਜੀ ਵੱਲੋਂ ਆ ਜਾਂਦੀਆਂ ਨੇ ਤੇ ਪੰਜਾਬ ਦੇ ਵਿੱਚ ਲ- ਤਕਰੀਬਨ ਪਹੁੰਚ ਨਹੀਂ ਪਾਉਂਦੀਆਂ ਲੋਕਾਂ ਤੱਕ, ਜੇ ਲੁਧਿਆਣਾ ਤੱਕ ਵੀ ਹੋਵੇ, ਹਰ ਹਰ ਜ਼ਿਲ੍ਹੇ ਵਿੱਚ ਦੇਖਿਆ ਜਾ
ਹਾਂਜੀ, ਨਹੀਂ ਦੇਖੋ ਜੀ, ਕੁਛ ਨਾ ਕੁਛ ਤੇ ਇਹਦਾ ਅਸਰ ਹੈਗਾ ਐਂਟੀ ਗੌਰਮੈਂਟ ਦਾ, ਕੁਛ ਨਾ ਕੁਛ ਨਾ ਕੁਛ ਅਸਰ ਹੈਗਾ।
ਕੀ ਉਹਦੇ ਵਿੱਚ ਆਪਾਂ ਦੇਖਦਾ ਕੀ ਉਹਦੇ ਵਿੱਚ ਦੇਖਦੇ ਹਾਂ ਵੀ
ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਫਾਈਲਾਂ ਨੇ ਉਹਨਾਂ ਦਫ਼ਤਰਾਂ ਦੇ ਵਿੱਚ ਜਾ ਕੇ ਰੁਕ ਜਾਂਦੀਆਂ ਨੇ। ਜਿਵੇਂ ਤੁਸੀਂ ਆਵਾਸ ਯੋਜਨਾ ਹੀ ਲਾ ਲਓ, ਆਵਾਸ ਯੋਜਨਾ ਦੇ ਮੈਂ ਕਾਫੀ ਫਾਰਮ ਜਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਫਿਲ ਕੀਤੇ, ਗੌਰਮੈਂਟ ਚੇਂਜ ਹੋ ਗਈ। ਗੌਰਮੈਂਟ ਚੇਂਜ ਹੋਣ ਤੋਂ ਬਾਅਦ ਉਹ ਫਾਰਮ ਜਿਹੜੇ ਡੇਢ ਦੋ ਸੌ ਫਾਰਮ ਭਰੇ, ਮੇਰਾ ਖਿਆਲ ਹੈ ਕਿ ਚੌਦਾਂ ਬੰਦਿਆਂ ਨੂੰ ਉਹਦੇ ਡੇਢ ਡੇਢ ਲੱਖ ਰੁਪਇਆ ਮਿਲਿਆ ਸੀ, ਬਾਕੀ ਸਾਰਿਆਂ ਦੇ ਜਿਹੜੀਆਂ ਫਾਈਲਾਂ ਹੀ ਉੱਥੇ ਮਿਸ ਹੋ ਗਈਆਂ। ਔਰ ਇੱਕ ਕੇਸ ਇੱਕ ਐਸਾ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਇਆ ਕਿ ਇੱਕ ਜਿਹੜਾ ਪ੍ਰਧਾਨ ਮੰਤਰੀ ਜੀ ਮੋਦੀ ਜੀ ਵੱਲੋਂ ਇੱਕ ਕਾਰਡ ਬਣਾਏ ਗਏ ਸੀ, ਲੇਬਰ ਕਾਰਡ, ਜਿਹਨੂੰ ਤੁਸੀਂ ਤੁਹਾਨੂੰ ਜਾਣਕਾਰੀ ਹੋਏਗੀ। ਲੇਬਰ ਕਾਰਡ ਦੇ ਵਿੱਚ ਕੀ ਹੁੰਦਾ ਸੀ ਕਿ ਜਿਹੜੇ ਬੰਦੇ ਦੀ ਡੈਥ ਹੋ ਜਾਂਦੀ ਸੀ ਘਰ ਦੇ ਵਿੱਚ ਮੇਨ ਮੋਢੀ ਦੀ, ਤੇ ਉਹਨੂੰ ਪੰਜ ਲੱਖ ਰੁਪਈਆ ਸਰਕਾਰ ਦੇ ਵੱਲੋਂ, ਕੇਂਦਰ ਸਰਕਾਰ ਵੱਲੋਂ ਫੈਮਿਲੀ ਨੂੰ ਦਿੱਤਾ ਜਾਂਦਾ ਸੀ, ਤਾਂ ਕਿ ਸੰਸਕਾਰ ਤੋਂ ਲੈ ਕੇ ਉਹਦੇ ਅੰਤਿਮ ਕਿਰਿਆ ਕਰਮ ਤੱਕ ਦੇ ਸਾਰੇ ਪੈਸੇ ਦਿੱਤੇ ਜਾਂਦੇ ਸੀ। ਉਸ ਤੋਂ ਬਾਅਦ ਉਹ ਪਰਿਵਾਰ ਸਹੀ ਤਰੀਕੇ ਚੱਲ ਸਕੇ ਉਹਦੇ ਲਈ ਵੀ ਪੈਸੇ ਦਿੱਤੇ ਜਾਂਦੇ ਸੀ। ਮੇਰਾ ਇੱਕ ਕੇਸ ਸੀਗਾ ਦੋ ਹਜ਼ਾਰ ਅਠਾਰਾਂ ਦੇ ਵਿੱਚ, ਸਤਾਰਾਂ ਦੇ ਵਿੱਚ ਉਹ ਕੇਸ ਲਗਾਇਆ ਸੀ, ਉਹ ਕੇਸ ਲਗਭਗ ਫਾਈਨਲ ਹੋ ਗਿਆ, ਉਹਨਾਂ ਨੂੰ ਸਾਢੇ ਤਿੰਨ ਪੌਣੇ ਚਾਰ ਲੱਖ ਰੁਪਈਆ ਅਲਾਟ ਵੀ ਹੋ ਗਿਆ, ਮਗਰ ਸਰਕਾਰ ਚੇਂਜ ਹੋਣ ਕਰਕੇ ਉਦੋਂ ਉਸ ਤੋਂ ਬਾਅਦ ਕਾਂਗਰਸ ਦੀ ਗੌਰਮੈਂਟ ਆ ਗਈ, ਉਹ ਫਾਈਲ ਅੱਜ ਤੱਕ ਲਟਕਦੀ ਪਈ ਹੈ, ਉਹਦਾ ਕਦੀ ਵੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹਨਾਂ ਨੂੰ ਹੁਣ ਵਿਚਾਰੇ ਗੇੜੇ ਲਾ ਲਾ ਕੇ ਥੱਕ ਗਏ ਨੇ, ਸੋ ਇਹ ਨਹੀਂ ਪਤਾ ਕਿ ਉਹ ਫਾਈਲ ਹੈ ਕਿੱਥੇ ਆ।
ਲਾਸਟ ਵਿੱਚ ਕੀ ਕਹਿਣਾ ਚਾਹੋਗੇ?
ਕੀ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤੇ ਇਹ ਕਹਿਣਾ ਚਾਹੁੰਦੇ ਹਾਂ ਕਿ ਜਿੰਨੀਆਂ ਵੀ ਕੇਂਦਰ ਸਰਕਾਰ ਦੀਆਂ ਜਾਂ ਜਿੰਨੀਆਂ ਵੀ ਜਿਹੜੀਆਂ ਵੀ ਸਟੇਟ ਗੌਰਮੈਂਟ ਦੀਆਂ ਸਕੀਮਾਂ ਹੁੰਦੀਆਂ ਨੇ ਜਾਂ ਸੈਂਟਰ ਦੀਆਂ ਸਕੀਮਾਂ ਨੇ, ਉਹ ਆਮ ਲੋਕਾਂ ਦੇ ਲਈ ਬਣੀਆਂ ਨੇ, ਉਹ ਆਮ ਲੋਕ ਤੱਕ ਉਹ ਸਕੀਮ ਪਹੁੰਚਣੀ ਚਾਹੀਦੀ ਹੈ। ਔਰ ਇਸ ਦੇ ਵਿੱਚ ਰਾਜਨੀਤੀ ਨਹੀਂ ਕਰਨੀ ਚਾਹੀਦੀ, ਕੋਈ ਅੜਿੰਗਾ ਨਹੀਂ ਅੜਾਉਣਾ ਚਾਹੀਦਾ।
ਠੀਕ ਹੈ।